ਵੀਰ ਜੀ, ਕੀ ਨਾਮ ਹੈ?
ਮੇਰਾ ਨਾਮ ਹਰਜਿੰਦਰ ਸਿੰਘ, ਇੱਕ ਏਕਤਾ ਏਕਤਾ ਉਗਰਾਹਾਂ ਦਾ ਜਨਰਲ ਸੈਕਟਰੀ ਹਾਂ।
ਕੀ ਕਹਿਣਾ ਚਾਹੋਗੇ ਜਿਹੜਾ ਧਰਨਾ ਅੱਜ ਦੂਸਰੇ ਦਿਨ ਵਿੱਚ ਸ਼ਾਮਲ ਹੋਇਆ?
ਦੇਖੋ, ਧਰਨਾ ਚਾਹੇ ਦੇਖਣ ਨੂੰ ਦੂਸਰੇ ਦਿਨ ਚ ਹੈ, ਉਹ ਪੰਜ ਤਰੀਕ ਤੋਂ ਲੈ ਕੇ, ਪੰਜ ਮਾਰਚ ਤੋਂ ਲੈ ਕੇ ਲਗਾਤਾਰ ਜਦੋਂ ਆ ਗੜੇਮਾਰੀ ਵਾਲਾ ਨੁਕਸਾਨ ਹੋਇਆ, ਲਗਭਗ ਛੱਬੀ ਪਿੰਡ ਹੈ ਬਠਿੰਡੇ ਜ਼ਿਲ੍ਹੇ ਦੇ, ਤਿੰਨ ਬਲਾਕਾਂ ਨਾਲ ਸੰਬੰਧਿਤ ਹੈ ਛੱਬੀ ਦੇ ਛੱਬੀ ਪਿੰਡ। ਉਹਨਾਂ 'ਚ ਜਿਹੜੇ ਵੱਡੀ ਪੱਧਰ ਤੇ ਤਬਾਹੀ ਹੋਈ ਹੈ ਕੁਝ ਪਿੰਡਾਂ ਦੀ, ਜਿੱਥੇ ਅੱਜ ਦੇਖਣ ਨੂੰ ਮਿਲ ਰਿਹਾ ਵੀ ਨਾ ਉਹਨਾਂ ਦੇ ਤੂੜੀ ਨਾ ਕਣਕ, ਕੁਝ ਨਹੀਂ ਮਤਲਬ ਹੈਗਾ ਖੇਤਾਂ ਦੇ ਵਿੱਚ ਦੀਂਹਦਾ ਹੈ। ਉਹਦੀ ਗਰਦੌਰੀ ਪਹਿਲਾਂ ਭਗਵੰਤ ਮਾਨ ਸਾਹਿਬ ਇਲੈਕਸ਼ਨ ਤੋਂ ਪਹਿਲਾਂ ਬੋਲਦੇ ਰਹੇ ਆ ਵੀ ਦਿੱਲੀ ਵਾਲੀ ਸਰਕਾਰ ਤਾਂ ਸਾਰਾ ਕੁਝ ਮਗਰੋਂ ਕਰਦੀ ਹੈ, ਪਹਿਲਾਂ ਪੇਮੈਂਟ ਕਿਸਾਨਾਂ ਦੇ ਖਾਤਿਆਂ 'ਚ ਪਾ ਦਿੰਦੀ ਹੈ, ਸਾਨੂੰ ਤਾਂ ਦਿਸੀ ਨਹੀਂ ਕਿਤੇ ਪੇਮੈਂਟ ਪਾਈ ਹੋਈ। ਅਸੀਂ ਭਗਵੰਤ ਮਾਨ ਸਾਹਿਬ ਨੂੰ ਕਹਿੰਦੇ ਆ, ਤੁਸੀਂ ਪਹਿਲਾਂ ਪਾਉਂਦੇ ਰਹੇ, ਹੁਣ ਮਰਦੇ ਲੋਕਾਂ ਦੇ ਮੂੰਹ 'ਚ ਹੱਥ ਤਾਂ ਦੇ ਲਓ। ਇਸ ਲਈ ਅਸੀਂ ਲਗਾਤਾਰ ਬੈਠੇ ਆ। ਬਹੁਤ ਸਾਰੇ ਮਸਲੇ ਸਾਡੇ ਬਠਿੰਡੇ ਜ਼ਿਲ੍ਹੇ ਦੇ ਪ੍ਰਸ਼ਾਸਨ ਨਾਲ ਹੋਰ ਵੀ ਹੈਗੇ, ਜਿਵੇਂ ਗੈਸ ਪਾਈਪਲਾਈਨ ਵਾਲਾ ਸਮਝੌਤਾ ਸਾਡਾ ਹੋਏ ਨੂੰ ਲਗਭਗ ਦਸ ਮਹੀਨੇ ਪੂਰੇ ਹੋ ਗਏ ਅੱਜ। ਉਹ ਸਮਝੌਤਾ ਲਾਗੂ ਕਰਾਉਣ ਦੀ ਬਜਾਏ ਕੱਲ ਮੀਟਿੰਗ ਰੱਖੀ ਹੋਈ ਸੀ ਖੁੱਡੀਆਂ ਸਾਹਿਬ ਨਾਲ ਤੈਅ ਕਰਕੇ ਤਲਵੰਡੀ ਸਾਬੋ ਦੇ ਵਿੱਚ ਅਸੀਂ, ਉਹ ਕੱਲ ਵਾਲੀ ਮੀਟਿੰਗ ਸਾਨੂੰ ਤੜਕੇ ਆ ਕੇ ਪਤਾ ਲੱਗਿਆ ਵੀ ਨੌਂ ਤਰੀਕ ਤੇ ਲੈ ਗਏ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਹੈ ਸਾਡੇ ਵਾਸਤੇ ਇੱਕ ਮੁਸੀਬਤ ਬਣਨੀ ਹੈ, ਕਿਉਂਕਿ ਬੀਜੇਪੀ ਦਾ ਘਿਰਾਓ ਦਾ, ਪਿੰਡਾਂ 'ਚ ਨਾ ਵੜਨ ਦਾ ਐਲਾਨ ਹੈ ਸੰਯੁਕਤ ਮੋਰਚੇ ਵੱਲੋਂ। ਖਾਸ ਕਰਕੇ ਜੇ ਸਾਡੀਆਂ ਆਹ ਮੰਗਾਂ ਮਸਲੇ ਦਾ ਹੱਲ ਨਹੀਂ ਹੁੰਦਾ, ਫਿਰ ਖੁੱਡੀਆਂ ਸਾਹਿਬ ਆਪ ਆਪ ਦੀ ਸਰਕਾਰ ਹੈ ਜਿਹੜੀ ਇਹ ਗੱਲ ਸੋਚ ਲੇ ਵੀ ਉਹ ਕੁੱਟ ਕੇ ਪਿੰਡਾਂ 'ਚ ਵੜਨਗੇ ਜਾਂ ਜਿਹੜੇ ਛੋਟੇ-ਛੋਟੇ ਮਸਲੇ ਹੈ ਇਹਨਾਂ ਦਾ ਹੱਲ ਕਰਨਾ, ਇਹ ਉਹਨਾਂ ਦੇ ਹੱਥ ਦੀ ਗੱਲ ਹੈ।
ਅ, ਕਿਸਾਨਾਂ ਦੇ ਇੰਨੇ ਮੁੱਦੇ ਹੈਗੇ ਜਿਨ੍ਹਾਂ ਤੇ ਮੁਆਵਜ਼ਾ ਨਹੀਂ ਦਿੱਤਾ ਗਿਆ, ਤੇ ਇੱਕ ਪਾਸੇ ਮਾਨ ਸਾਹਿਬ ਕਹਿੰਦੇ ਸੀ ਮੁੱਖ ਮੰਤਰੀ ਵੀ ਇਹ ਤਾਂ ਮੁੱਦਾ ਨਹੀਂ ਦੇਖਦੇ, ਜਗ੍ਹਾ ਹੀ ਦੇਖਦੇ ਕਿਸਾਨ ਤਾਂ।
ਦੇਖੋ, ਜੇ ਜਗ੍ਹਾ ਵਾਲੀ ਗੱਲ ਹੈ, ਉਹ ਵਜ੍ਹਾ ਤੇ ਜਗ੍ਹਾ ਕਹਿੰਦੇ ਸੀ ਵੀ ਵਜ੍ਹਾ ਨਹੀਂ ਦੇਖਦੇ, ਇਹ ਜਗ੍ਹਾ ਦੇਖਦੇ ਐ। ਹੁਣ ਉਹ ਆ ਕੇ ਉਹਨਾਂ ਪਿੰਡਾਂ ਦੇ ਵਿੱਚ ਇਹਨਾਂ ਦਾ ਜਿਹੜਾ ਖੇਤੀਬਾੜੀ ਮੰਤਰੀ ਆ ਖੁੱਡੀਆਂ ਸਾਹਿਬ, ਉਹ ਜਾ ਕੇ ਖੁਦ ਦੇਖ ਕੇ ਆਏ ਉਹਨਾਂ ਦਿਨਾਂ ਦੇ ਵਿੱਚ ਜਦੋਂ ਪਸ਼ੂਆਂ ਦੀ ਬਿਮਾਰੀ ਦੇ ਨਾਲ ਬਹੁਤ ਸਾਰੇ ਘਰ ਵਿਹਲੇ ਹੋ ਗਏ, ਪਸ਼ੂ ਮਰ ਗਏ, ਉਦੋਂ ਖੁੱਡੀਆਂ ਸਾਹਿਬ ਦੌਰਾ ਕਰਕੇ ਆਏ ਆ। ਫਿਰ ਉਹਨਾਂ ਨੇ ਕੋਈ ਦੇ ਦਿੰਦੇ ਉਹਨਾਂ ਨੂੰ, ਉਹ ਨਾ ਧਰਨੇ ਲਵਾਇਆ ਕਰਨ। ਸਾਨੂੰ ਤਾਂ ਪਹਿਲਾਂ ਇਹ ਆਸ ਲੱਗਦੀ ਹੁੰਦੀ ਜਿੰਨਾ ਉਹ ਬੋਲਦੇ ਰਹੇ ਐ ਵੀ ਕੁਛ ਨਾ ਕੁਛ ਦੇਣਗੇ, ਤਾਂ ਮਗਰਲਿਆਂ ਨੂੰ ਚੰਗਾ ਕਹਾਉਣਾ ਸ਼ੁਰੂ ਕਰਤਾ। ਇਸ ਲਈ ਜਿਹੋ ਜਿਹਾ ਵਰਤਾਰਾ ਇਹਨਾਂ ਨੇ ਸ਼ੁਰੂ ਕੀਤਾ ਹੈ, ਅਸੀਂ ਕਹਿੰਦੇ ਇਹਨਾਂ ਵਾਸਤੇ ਵੀ ਘਾਤਕ ਹੈ। ਤੇ ਲੋਕ ਇਸ ਗੱਲ ਦੇ ਇਸ ਗੱਲ ਤੋਂ ਸੁਚੇਤ ਹੋ ਗਏ, ਜਿਹੜਾ ਪਹਿਲਾਂ ਕਹਿੰਦੇ ਸੀ ਵੀ ਬਦਲਵੀਂ ਸਰਕਾਰ ਆ ਗਈ, ਤੀਜੀ ਸਰਕਾਰ ਆ ਗਈ, ਹੁਣ ਸਾਡੀ ਕੋਈ ਬਾਂਹ ਫੜੂ। ਜੇ ਉਹ ਬਾਂਹ ਨਹੀਂ ਫੜਨਗੇ, ਉਹਨਾਂ ਵਾਸਤੇ ਇੱਕ ਮੁਸੀਬਤ ਅਸੀਂ ਪਿੰਡਾਂ ਦੇ ਵਿੱਚ ਜ਼ਰੂਰ ਖੜੀ ਕਰਾਂਗੇ, ਪਿੰਡਾਂ ਦੇ ਵਿੱਚ ਆਉਣ ਤੋਂ ਰੋਕਾਂਗੇ, ਅਸੀਂ ਉਹਨਾਂ ਨੂੰ ਸਵਾਲ ਕਰਾਂਗੇ।
ਇਲੈਕਸ਼ਨ ਦੇ ਵਿੱਚ ਬੀਜੇਪੀ ਦੇ ਨਾਲ ਆਮ ਆਦਮੀ ਪਾਰਟੀ ਦੇ ਵਿਰੋਧ ਕੀਤਾ ਜਾਊਗਾ?
ਦੇਖੋ, ਸਾਡਾ ਜਿਹੜਾ ਸੰਯੁਕਤ ਮੋਰਚੇ ਦਾ ਪਹਿਲਾਂ ਹੀ ਸੱਦਾ ਆਇਆ ਹੋਇਆ ਹੈ ਬੀਜੇਪੀ ਦੇ ਖਿਲਾਫ। ਜੇ ਇਹਨਾਂ ਮੰਗਾਂ ਦਾ ਹੱਲ ਨਹੀਂ ਕਰਦੇ, ਸਾਡੀ ਮਜਬੂਰੀ ਹੈ, ਜੇ ਵਾਅਦਾ ਕਰ ਕਰਕੇ ਵਾਅਦਾ ਖਿਲਾਫੀ ਕਰ ਰਿਹਾ ਚਾਹੇ ਇੱਥੋਂ ਦਾ ਪ੍ਰਸ਼ਾਸਨ ਹੈ ਚਾਹੇ ਸਰਕਾਰ ਦੀ ਹੈ, ਸਰਕਾਰ ਇਹਦੇ ਤੇ ਨਹੀਂ ਆਉਂਦੀ, ਫਿਰ ਸਾਡੀ ਮਜਬੂਰੀ ਹੈ ਇੱਕ, ਜੇ ਸਾਨੂੰ ਦੇਣਾ ਕੁਛ ਨਹੀਂ ਫਿਰ ਅਸੀਂ ਪਰਚੀਆਂ ਕੀ ਚੱਬਣੀਆਂ ਜਿਹੜੀਆਂ ਉਹਨਾਂ ਨੂੰ ਸਿੱਟਣੀਆਂ ਹੁੰਦੀਆਂ, ਇਸ ਲਈ ਸਾਡੀ ਮਜਬੂਰੀ ਉਹ ਬਣਾ ਰਹੇ ਹੈ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਨਾਮ ਹੈ?
ਅ, ਮੇਰਾ ਨਾਮ ਸ਼ਿੰਗਾਰਾ ਸਿੰਘ ਮਾਨ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਸੂਬਾ ਸਕੱਤਰ ਹਾਂ। ਅੱਜ ਅਸੀਂ ਦੂਜੇ ਦਿਨ ਦੇ ਵਿੱਚ ਸਾਡਾ ਜਿਹੜਾ ਧਰਨਾ ਪ੍ਰਵੇਸ਼ ਹੋ ਗਿਆ ਹੈ।
ਤੁਹਾਨੂੰ ਸਭਨਾਂ ਨੂੰ ਪਤਾ ਹੈ, ਕਿਉਂਕਿ ਤੁਸੀਂ ਸਾਡੇ ਵਿੱਚ ਹੀ ਰਹਿਣ ਵਾਲੇ ਹੋ। ਦੋ ਮਾਰਚ ਨੂੰ ਬਹੁਤ ਜ਼ਿਲ੍ਹੇ ਦੇ ਅੰਦਰ ਗੜੇਮਾਰੀ ਹੋਈ ਹੈ, ਜਿਹਦੇ ਨਾਲ ਜ਼ਿਲ੍ਹੇ ਦੇ ਛੱਬੀ ਪਿੰਡ ਪ੍ਰਭਾਵਿਤ ਹੋਏ ਆ, ਜਿਨ੍ਹਾਂ ਦੇ ਵਿੱਚ ਕਣਕ, ਸਰ੍ਹੋਂ, ਸਬਜ਼ੀਆਂ, ਬਾਗਬਾਨੀ, ਕੁੱਲ ਚੀਜ਼ ਤਬਾਹ ਕਰਕੇ ਰੱਖਤੀ ਹੈ। ਇੱਥੋਂ ਤੱਕ ਵੀ ਇੱਧਰ ਭਗਤ ਏਰੀਏ ਦੇ ਵਿੱਚ ਤੂਫਾਨ ਆਇਆ ਚੱਕਰਵਾਤੀ ਬਹੁਤ ਵੱਡਾ, ਜਿਹਨੇ ਸ਼ੈੱਡ ਵਗੈਰਾ ਵੀ ਪੱਟ ਦਿੱਤੇ। ਉਹ ਖਰਾਬੇ ਦੇ ਮੁਆਵਜ਼ੇ ਨੂੰ ਲੈ ਕੇ ਅਸੀਂ ਲਗਾਤਾਰ ਲੜ ਰਹੇ ਹਾਂ। ਪਹਿਲਾਂ ਪੰਜ ਮਾਰਚ ਨੂੰ ਇੱਥੇ ਮੰਗ ਪੱਤਰ ਦੇ ਕੇ ਗਏ ਹਾਂ, ਕੋਈ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਉਸ ਤੋਂ ਬਾਅਦ ਅਸੀਂ ਖੇਤੀਬਾੜੀ ਮੰਤਰੀ ਨੂੰ ਦੋ ਵਾਰਾਂ ਮਿਲ ਚੁੱਕੇ ਹਾਂ, ਮੰਗ ਪੱਤਰ ਦੇ ਚੁੱਕੇ ਹਾਂ। ਜਦੋਂ ਕਿਸੇ ਨੇ ਸਾਡੀ ਸੁਣਵਾਈ ਨਹੀਂ ਕਰੀ, ਕੱਲ੍ਹ ਤੋਂ ਫਿਰ ਅਸੀਂ ਇਹ ਸਾਰੇ ਨੁਕਸਾਨ ਦੀ ਭਰਪਾਈ ਕਰਾਉਣ ਖਾਤਰ, ਮੁਆਵਜ਼ਾ ਲੈਣ ਖਾਤਰ ਇਹ ਪੱਕਾ ਮੋਰਚਾ ਲਾਤਾ ਹੈ। ਪਰ ਹਾਲੇ ਤੱਕ ਕਿਉਂਕਿ ਸਾਰੇ ਸਿਆਸੀ ਪਾਰਟੀਆਂ ਤਾਂ ਆਪਦੇ ਚੋਣ ਦੰਗਲ 'ਚ ਰੁੱਝੇ ਹੋਏ ਹੈ ਤੇ ਪ੍ਰਸ਼ਾਸਨ ਦੀ ਨਿਗਾਹ ਵੀ ਉੱਧਰ ਹੈ, ਇੱਧਰ ਜਿਹੜੇ ਲੋਕਾਂ ਤੋਂ ਵੋਟਾਂ ਲੈਣੀਆਂ ਉਹਨਾਂ ਵੱਲ ਕਿਸੇ ਦੀ ਨਿਗਾਹ ਨਹੀਂ। ਜਿਨ੍ਹਾਂ ਦੀ ਪੁੱਤਾਂ ਵਾਂਗੂ ਮਾਰੀ ਹੋਈ ਪਾਲੀ ਹੋਈ ਫਸਲ ਮਾਰੀ ਗਈ, ਉਹਦਾ ਕੋਈ ਭਰਪਾਈ ਕਰਨ ਨੂੰ ਤਿਆਰ ਨਹੀਂ। ਇਸ ਕਰਕੇ ਅਸੀਂ ਇਹਨਾਂ ਮੰਗਾਂ ਨੂੰ ਲੈ ਕੇ ਮੋਰਚਾ ਲਾਇਆ ਹੋਇਆ। ਦੂਜਾ ਮਸਲਾ ਸਾਡਾ ਪਾਈਪਾਂ ਦਾ ਹੈ, ਗੈਸ ਪਾਈਪਲਾਈਨ ਦਾ ਮਾਮਲਾ ਹੈ, ਪੂਰੇ ਸਾਲ ਤੋਂ ਲਟਕ ਰਿਹਾ ਹੈ। ਕੱਲ੍ਹ ਸਾਡੇ ਨਾਲ ਕੀਤਾ ਸੀ ਵਾਅਦਾ ਡੀਸੀ ਨੇ ਵੀ ਅੱਜ ਮੀਟਿੰਗ ਕਰਕੇ ਇਹਨੂੰ ਨਿਬੇੜ ਦਿਆਂਗੇ, ਕਿਉਂਕਿ ਪਿਛਲੇ ਦਿਨੀ ਜਦੋਂ ਅਸੀਂ ਉਧਰਲੇ ਇਲਾਕੇ ਦੇ ਐਮਐਲਏ ਨੂੰ ਵੀ ਮਿਲੇ ਆ ਤੇ ਗੁਰਮੀਤ ਖੁੱਡੀਆਂ ਜੀ ਜਿਹੜੇ ਲੋਕ ਸਭਾ ਤੋਂ ਇੱਥੋਂ ਹੁਣ ਉਮੀਦਵਾਰ ਹੈ ਆਮ ਆਦਮੀ ਪਾਰਟੀ ਦੇ, ਤੇ ਨਾਲ ਉਹ ਖੇਤੀਬਾੜੀ ਮੰਤਰੀ ਵੀ ਹੈ, ਉਹਨਾਂ ਨੂੰ ਵੀ ਦੋ ਵਾਰਾਂ ਮੰਗ ਪੱਤਰ ਦੇ ਚੁੱਕੇ ਇਹਨਾਂ ਦੋਨੇ ਮਸਲਿਆਂ ਤੇ। ਉਹਨਾਂ ਨੇ ਡੀਸੀ ਸਾਹਿਬ ਨੂੰ ਫੋਨ ਕਰਕੇ ਕੱਲ੍ਹ ਚਾਰ ਤਰੀਕ ਜਿਹੜੀ ਲੰਘ ਗਈ ਇਹਦੀ ਮੀਟਿੰਗ ਤੈਅ ਕਰਾਈ ਵੀ ਇਹਦਾ ਮਸਲੇ ਦਾ ਹੱਲ ਕਰਾਂਗੇ ਗੈਸ ਪਾਈਪਲਾਈਨ ਦਾ, ਪਰ ਉਹਦਾ ਕੋਈ ਹੱਲ ਨਹੀਂ ਹੋਇਆ। ਮੀਟਿੰਗ ਤੋਂ ਵੀ ਭੱਜ ਗਏ, ਕੱਲ੍ਹ ਮੀਟਿੰਗ ਨਹੀਂ ਕੀਤੀ। ਉਲਟਾ ਸਗਾ ਪਿੰਡਾਂ ਦੇ ਵਿੱਚ ਹੋਕੇ ਦਬਾਉਣੇ ਸ਼ੁਰੂ ਕਰਤੇ ਕੰਪਨੀ ਵਾਲਿਆਂ ਨੇ ਵੀ ਤੁਸੀਂ ਧਰਨਿਆਂ 'ਚ ਨਾ ਜਾਓ, ਅੱਜ ਤਾਂ ਮੀਟਿੰਗ ਹੁੰਦੀ ਨਹੀਂ। ਸੋ ਇਹਦਾ ਬਹੁਤ ਵੱਡਾ ਰੋਸ ਥੱਲੇ ਸਾਡੇ ਲੋਕਾਂ 'ਚ ਪਾਇਆ ਜਾ ਰਿਹਾ ਹੈ। ਇਵੇਂ ਜਿਵੇਂ ਤੇਲ ਪਾਈਪ ਲਾਈਨ ਹੈ, ਉਹਦਾ ਮਾਮਲਾ ਵਿੱਚੇ ਖੜਾ ਹੈ। ਭਾਰਤਮਾਲਾ ਦਾ ਸਾਡਾ ਇੱਧਰ ਮੋਰਚਾ ਲੱਗਿਆ ਹੋਇਆ, ਉਹ ਵਿੱਚੇ ਖੜਾ ਹੈ। ਰਾਇਕੇ ਕਲਾਂ ਦੇ ਵਿੱਚ ਪਸ਼ੂਆਂ ਦਾ ਮਾਮਲਾ ਹੈ। ਕੱਲ੍ਹ ਸਾਡੇ ਕੋਲ ਹੋਰ ਚਾਰ ਪੰਜ ਪਿੰਡ ਆ ਗਏ, ਜਿਹਦੇ ਵਿੱਚ ਮਹਾਰਾਜ ਹੈ, ਆਕਲ ਗਿਆ, ਦੋ ਤਿੰਨ ਪਿੰਡ ਹੋਰ ਨੇ, ਜਾਣੀ ਛੇ ਪੰਜ ਛੇ ਪਿੰਡਾਂ 'ਚੋਂ ਬਿਮਾਰੀ ਫੈਲ ਗਈ ਹੈ ਪਸ਼ੂਆਂ ਵਾਲੀ। ਪਹਿਲੀਆਂ ਦਾ ਕੋਈ ਇਲਾਜ ਨਹੀਂ ਹੋਇਆ, ਨਾ ਉਹਨਾਂ ਪੀੜਤ ਕਿਸਾਨਾਂ ਨੂੰ ਮੁਆਵਜ਼ਾ ਮਿਲਿਆ, ਨਾ ਹੀ ਅਗਲੇ ਕੋਈ ਬਿਮਾਰੀ ਦਾ ਹਜੇ ਇਲਾਜ ਪੂਰਾ ਹੋਇਆ। ਇਹਨਾਂ ਮੁੱਦਿਆਂ ਨੂੰ ਲੈ ਕੇ ਅਸੀਂ ਇਹ ਮੋਰਚਾ ਲਾਇਆ ਹੋਇਆ ਤੇ ਅਸੀਂ ਤਹੱਈਆ ਕੀਤਾ ਹੋਇਆ ਵੀ ਇਸ ਮੋਰਚੇ ਦੌਰਾਨ ਅਸੀਂ ਮਸਲੇ ਦਾ ਹੱਲ ਕਰਾਉਣਾ ਹੈ। ਜੇ ਨਹੀਂ ਹੱਲ ਕਰਨਗੇ ਅਸੀਂ ਇੱਕ ਪਾਸਾ ਕਰਾਂਗੇ, ਸਾਡਾ ਫੈਸਲਾ ਕੀਤਾ ਹੋਇਆ। ਇੱਥੇ ਵੀ ਅਸੀਂ ਟਿਕ ਕੇ ਨਹੀਂ ਬੈਠਾਂਗੇ, ਮੋਰਚਾ ਵੀ ਸਾਡਾ ਨਾਲੋਂ ਨਾਲ ਚੱਲੂਗਾ। ਤੇ ਜਦੋਂ ਫਿਰ ਜਿੱਥੇ ਭਾਜਪਾ ਦਾ ਅਸੀਂ ਵਿਰੋਧ ਕਰ ਰਹੇ ਹਾਂ ਪਿੰਡਾਂ ਦੇ ਵਿੱਚ, ਤੁਹਾਨੂੰ ਪਤਾ ਆਪਾਂ ਬਠਿੰਡੇ ਜ਼ਿਲ੍ਹੇ ਤੋਂ ਸ਼ੁਰੂਆਤ ਉਹਦੀ ਹੋ ਚੁੱਕੀ ਹੈ। ਜਿੱਦਾਂ ਸੁਨੀਲ ਜਾਖੜ ਨੇ ਜੋ ਭਾਜਪਾ ਦੇ ਸੂਬਾ ਪ੍ਰਧਾਨ ਆਉਣਾ ਸੀ ਬਠਿੰਡੇ 'ਚ, ਉਹ ਇੱਥੋਂ ਨਹੀਂ ਆਉਣ ਦਿੱਤਾ, ਆਪਾਂ ਉਹਨੂੰ ਦੌਰਾ ਰੱਦ ਕਰਨਾ ਪਿਆ। ਪਿੰਡਾਂ ਦੇ ਵਿੱਚ ਜਿੱਥੇ ਐਸਕੇਐਮ ਦੇ ਸੱਦੇ ਤੇ ਭਾਜਪਾ ਦਾ ਵਿਰੋਧ ਹੋਊ, ਉਦੋਂ ਤਿੱਖਾ ਵਿਰੋਧ ਇਹਨਾਂ ਦਾ ਆਮ ਆਦਮੀ ਪਾਰਟੀ ਵਾਲਿਆਂ ਦਾ ਹੋਊਗਾ ਜੇ ਮਸਲਾ ਨੂੰ ਹੱਲ ਨਹੀਂ ਕਰਦੇ।